ਜਿਹੜੀ ਗੱਲ ਵੀ ਕਰਨੀ ਸੋਣੂ ਨੇ ਗਰੀਬ ਛੁੜੀ ਕਿ ਅਸ ਜਿਹੜਾ ਦਿਲੇ ਕੰਨਿਆਲੀ ਟੈਕਨੀਕ ਸੈਨ ਸ਼ਰਾਇਨ ਬੋਰਡ ਦੀ ਅਸ ਇਹ ਦੁਖੀ ਨਹੀਂ ਹੈ ਸ਼ਰਾਇਨ ਬੋਰਡ 286 ਪਣਾ ਦੇਤੀ ਹੈ ਇਸ ਇੰਡੀਆਂ ਕੰਪਨੀ ਵਾਲੀ ਪਾਲਸੀ ਬਦਲ ਵਰਤਦਾ ਸਾੜੇ ਉੱਪਰ ਦੋ ਕਦਮ ਅੱਗੇ ਚੱਲਦਾ ਇੱਕ ਕਦਮ ਪਿੱਛੇ ਕਰਦਾ ਵੀ ਚਾਰ ਕਦਮ ਅੱਗੇ ਚੱਲ ਜਾਂਦਾ ਸਾੜੀ ਗੱਲ ਚਲਾ ਰਹੀ ਸਾਰਾ ਕੰਨੇ ਵਿੱਚ ਚੱਲਾ ਰਹੀ ਸਾਰੇ ਕੰਨੇ ਚੱਲ ਰਹੀ ਅਨਸ਼ੁਲ ਕਰਕੇ ਕਿ ਇਹ ਟੈਡ ਪੀੜੂ ਆਦੀ ਹੀ ਕਿ ਉਸਨੇ ਪ੍ਰੈਸ ਕਾਨਫਰੈਂਸ ਕਰੀ ਆਖਿਆ ਕਿ ਮੈਂ ਕੰਮ ਕਰ ਲਗਾਵਾਂ ਜਦ ਅਸੀਂ ਕੋਈ ਜਵਾਬ ਨਹੀਂ ਆਇਆ ਡਿਪ ਕਮ ਸਾਹਿਬ ਨੇ ਜਵਾਬ ਨਹੀਂ ਦਿੱਤਾ ਸਾਡੇ ਸੀਐਮ ਸਾਹਿਬ ਨੇ ਜਵਾਬ ਨਹੀਂ ਦਿੱਤਾ ਉਸੇ ਪ੍ਰਸ਼ਾਸਨ ਨੇ ਜਵਾਬ ਦਿੱਤਾ ਐਲਜੀ ਸਾਹਿਬ ਨੇ ਸਾਡੇ ਕਹਿੰਦੇ ਉਹਨੇ ਵਾਅਦਾ ਕੀਤਾ ਕਿ ਅਸਪਾਟੀ ਐਲਜੀ ਕਨੇ ਬੈਠਕ ਕਰਿਆ ਜੀ ਸਾਹਿਬ ਅਸ਼ੀਰਵਾਦ ਕਰੀਏ ਚਲੀਏ ਔਰ ਉਸ ਤੋਂ ਪੰਧਾ ਨੇ ਪ੍ਰੈਸ ਕਾਨਫਰੈਂਸ ਕਰੀ ਹੈ ਇਹ ਚੀਜ਼ ਸੁਣਾਣੀ ਦੀ ਕਿਹ ਜਰੂਰੀ ਉਹ ਅਸੀਂ ਸਦੀ ਸਦਾ ਬਈ ਮੇਰੀ ਇਹ ਗੱਲ ਹੀ ਵਾਰੀ ਤੁਸੀਂ ਇਹ ਗੱਲ ਨਹੀਂ ਮਨਜ਼ੂਰ ਹੁੰਦੀ ਜੀ ਤੁਸੀਂ ਤੁਹਾਡੇ ਨਾਲ ਗੱਲ ਹੋਈ ਤੁਸੀਂ ਅਖਿਆ ਕਿ ਮੇਰੀ ਸੁਣਾਣੀ ਨਹੀਂ ਆਂਦੇ ਕਹੀ ਨਹੀਂ ਸੁਣਾਦੇ ਅਤੇ ਕਮਸ਼ਕਮ ਅਸਰ ਕੋਈ ਟ੍ਰੈਜਲਸਾ ਚੋਣਿਆ ਪਰ ਕਿਤਾਈ ਸ਼੍ਰਾਇ ਅਸਪੈਰ ਵਿਸ਼ਵਾਸ ਕਰ ਸਕਦੇ ਸ਼੍ਰਾਇਨ ਬੋਰਡ ਦੇ ਸੀਈਓ ਉਪਰ ਵਿਸ਼ਵਾਸ ਕਰ ਸਕਦੇ ਤੁਸੀਂ ਦਰ ਬਿਲਕੁਲ ਕਰੀ ਸਕਦੇ ਸ਼੍ਰਾਇਨ ਬੋਰਡ ਉਪਰ ਵਿਸ਼ਵਾਸ ਨਹੀਂ ਕਰ ਸਕਦੇ ਅਸੀਂ ਚਾਹਨੇ ਐਜ਼ ਏ ਡੀਸੀ ਓਨ ਵੱਡੇ ਭਰਾ ਨਹੀਂ ਐਜ਼ ਏ ਡੀਸੀ ਇੱਕ ਆਰਡਰ ਕਰੋ ਕਿ ਜਿੰਨੇ ਦਿਨ ਸਾੜੀ ਜਿੰਨੇ ਦਿਨ ਸਾੜੀ ਗੱਲ ਨਹੀਂ ਉਕਦੀ ਜਿੰਨੇ ਦਿਨ ਤੋਂ ਤੁਹਾਡੀ ਸਾਡੇ ਕਨੇ ਗੱਲ ਬਈਏ ਪੂਰੀ ਪ੍ਰਾਪਰ ਤਰੀਕੇ ਨਾਲ ਨਹੀਂ ਹੁੰਦੀ ਉਹਨੇ ਚੇਹਰ ਤੋਂਡੀ ਸ਼ਾਈਨ ਬੋਰਡ ਇਸ ਰਸਤੇ ਇਹ ਜਿਹੜਾ ਉਸੇ ਕਟੋਲੇ ਦਾ ਕੰਮ ਲਾਏਦਾ ਜਿਹੜਾ ਸਾਡਾ ਵਸਤਾ ਹੈ اسی ਕੰਮੇ ਹੀ ਬੰਦ ਕਰਦੇ ਜੀਰੋ ਇਹ ਟਾਲਰੈਂਸ ਅਸੀਂ ਵੀ ਇੱਕ ਇੱਕ ਚੀਜ਼ ਹੈ ਕਰਕੇ ਉਹਦੀ ਪਾਇਲੇਸ਼ਨ ਕਰਨ ਦੇ ਅਸੀਂ ਸਾਡੇ ਜਾਂਦੇ ਉੱਤੇ ਭੇਜਣਾ ਹੋਗਾ ਅਸੀਂ ਜ਼ਰੂਰ ਕਰਉਨੇ ਸਾਰੇ ਜਣੇ ਉੱਤ ਕੱਛੇ ਜਾਣਾ ਵੀ ਅਸੇ ਲਿਵਰ ਆ ਉਹ ਜੋ ਕੰਮ ਜਿਹੜਾ ਹੈ ਨਾ ਲਾਰਜ ਡਾਡਰਾ ਦਾ ਹੈ ਨਾ ਅਸੀਂ ਸੂਟ ਨਹੀਂ ਕਰਦਾ ਕੀ ਕਿ ਅਸੀਂ ਇੱਕ ਸਭ ਜਿਹੜਾ ਉਹਦਾ ਹਿਸਾਬ ਇਹਦੇ ਲੋਕਾਂ ਨੂੰ ਸਹੀ ਸੁਣਾਣੇ ਜ਼ਰੂਰਤ ਨਹੀਂ ਐ ਅਸੀਂ ਠੀਕ ਨਹੀਂ ਨਹੀਂ ਕਹੀਏ ਨਹੀਂ ਮੰਨਣਾ ਸਰ ਉਸੇ ਕਾਟਰ ਕੱਢੋ ਬਾ ਗਾਇਦਾ ਕਿ ਜਿੰਨੇ ਜਿਹੜੇ ਡੀ ਡੀ ਪਾਉਂਦੀ ਜਿਹੜੀ ਸਾਡੀ ਮੀਟਿੰਗ ਕਮੇਟੀ ਬਣੀ ਹੋਈ ਹੈ ਉਹ ਕਮੇਟੀ ਸਾਡੇ ਕਰਨੇ ਦੇਈ ਹੈ ਸਾਡੀ ਫਾਈਨਲ ਡਿਸਕਸ਼ਨ ਨਹੀਂ ਹੁੰਦੀ ਇੰਨੇ ਜਿਹੜੇ ਡੀ ਸ਼ਰੈਕਟ ਸੀ ਐ ਏ ਐਸ ਏ ਡੀ ਸੀ ਲਾਈਨ ਆਰਡਰ ਦਿਖਦੇ ਹੋਏ ਤੁਸੀਂ ਆਰਡਰ ਕਰੀ ਸਕਦੇ ਇਹ ਵੀ ਪਤਾ ਹੈ ਉਹ ਬੇਸ਼ੱਕ ਆਈਐਸਐਸ ਸਰ ਕੋਈ ਗੱਲ ਨਹੀਂ ਹੈ ਪਰ ਤੁਸੀਂ ਉਹਦੇ ਨਾਲੋਂ ਬਹੁਤ ਜ਼ਿਆਦਾ ਪਾਵਰ ਰੱਖਦੇ ਹੋ ਤੇ ਤੁਸੀਂ ਇਸ ਸਿਟੀ ਦੀ ਜਿਹੜੀ ਅਹਿਸਾਸ ਹੋਣਾ ਚਾਹੀਦਾ ਕਿ ਮੇਂ ਪਾਇਲੇਸ਼ਨ ਕਰਨੀ ਲੋਕਾਂ ਕੋਲ ਗੱਲ ਕਰਨੀ ਸਟੇਕ ਹੋਲਡਰ ਨਾਲ ਗੱਲ ਕਰਨੀ ਉਹ ਨਹੀਂ ਬੇਬੂ ਸਮਝਣਾ ਹਸਪਤਾਲਾਂ ਬੰਦੀਆਂ ਚਾਦਣ ਵਾਲੇ ਆਦਮੀ ਵੀ ਦੇਵੀ ਤੋਂ ਫੋਨਿਸਰ ਤੇ ਅਸਾਨੂੰ ਕੰਮ ਕਰਨੇ ਆ ਸਮਾਜ ਦਾ ਵੀ ਕੰਮ ਕਰਨੇ ਆ ਉਹ ਸਮਾਜ ਦਾ ਸ਼ਾਇਦ ਬਗੈਰ ਬਰਤੀ ਦਾ ਜਿੰਨਾ ਕੰਮ ਕਰਨੇ ਆ ਸ਼ਾਇਦ ਕੋਈ ਨਹੀਂ ਕਰਦਾ ਹੋਇਆ ਔਰ ਬਗੈਰ ਤਨਖਾਹ ਦੇ ਤੇ ਅਸੀਂ ਜੇਕਰ ਬੇਬੂ ਸਮਝਿਆਦਾ ਹੈ ਇਜਨੇ ਕਿ ਮੈਂ ਪਰਸਨਲੀ ਵੀ ਜਿਹੜੀ ਗੱਲ ਆਖੀ ਤੇ ਉਹ ਖਾਕਣਾ ਚਾਹਣਾ ਨਹੀਂ ਕਿਸੇ ਜਿਸ ਬੰਦੇ ਇੰਨੀ ਸ਼ਰਮਣੀ ਹੈ ਕਿ ਅਸ ਲੋਕਾਂ ਕਹਿੰਦੇ ਬਾਹਰ ਦਾ ਕੀ ਕਰਾਣਾ ਔਰ ਕਾਦੂ ਬਾਰੇ ਤੋਂ ਪ੍ਰੈਸ ਕਾਣ ਪ੍ਰੈਸ ਕਰਾਣਾ ਪ੍ਰੈਸ ਕਾਣ ਬਸ ਕੀ ਕਰਾਦਾ ਉਹ ਤੁਸੀਂ ਕੇ ਪਰੇਸ਼ਾਨੀ ਇਹ ਵਾਸਤੇ ਸਾਡ ਤੁਸੀਂ ਇੱਕ ਆਰਡਰ ਕਰੋ ਰਿਟਰਨ ਉਹਦਾ ਵਾਸਤੇ ਸਾਡੀ ਸਟ੍ਰਾਈਕ ਬੰਦ ਹੋਈ ਨਹੀਂ ਜਾਨੀ ਇਹ ਗੱਲ ਹੈ ਸਹੀ ਗੱਲ ਹੈ ਮਾਗ ਪਤਾ ਕੀ ਜੈ ਹਿੰਦ ਮਕਾੜੀ ਜੈ ਜਦ ਮੈਂ ਤੁਸੀਂ ਸਾਰੇ ਗਿਆ ਕੋਈ ਵੀ ਐਸਾ ਮਸਲਾ ਨਹੀਂ ਹੈ ਜਿਹਦਾ ਸੋਲੂਸ਼ਨ ਨਹੀਂ ਨਿਕਲੀ ਸਕਦਾ। ਔਰ ਬਾਤचीत ਹੀ ਦੁਨੀਆ ਚ ਹਰ ਪ੍ਰੋਬਲਮ ਦਾ ਸੋਲੂਸ਼ਨ ਨਿਕਲਿਆ। ਲੜਾਈ ਝਗੜੇ ਵਾਰਸ بڑے بڑے ਯੁੱਧੋ ਇਹ ਸੋਲੂਸ਼ਨ ਕੋਈ ਨਹੀਂ ਨਿਕਲਿਆ। ਤੇ ਤੁਸੀਂ ਮੇਰੇ ਉੱਪਰ ਰਿਕਵੈਸਟ ਕਰਨਾ। ਮੈਂ ਤੁਹਾਡੀ ਮੀਟਿੰਗ ਜਲਦ ਅਜਲ ਹਾਇਰ ਅਥਾਰਟੀਸ ਕਰਨੇ ਵੀ ਫਿਕਸ ਅਪ ਕਰਾਣਾ। ਫਿਲਹਾਲ ਮੇਰੀ ਇਹ ਰਿਕਵੈਸਟ ਹੈ ਮੈਂ ਅੱਜ ਕੰਮ ਬੰਦ ਕਰਾਈ ਹੋੜਿਆ ਇਹ ਤੁਹਾਨੂੰ ਮੈਂ ਦੱਸਣਾ। ਮੇਰੇ ਉਹ ਸਾਡੀ ਮੇਰੀ ਥੋੜੀ ਜੀ ਥੋੜੀ ਜੀ ਮੇਰੀ ਵੀ ਤੇ ਗੱਲ ਮੰਨੋ ਨਾ ਹੁਣ ਇੱਕ ਤਰਫ ਤੂੰ ਡੀਸੀ ਹੈ ਦੂਜੀ ਤਰਫ ਤੂੰ ਭਰਾ ਵੀ ਹੈ ਤੇ ਥੋੜਾ ਚਲੋ ਅਗਰ ਕੋਈ ਗਲਤੀ ਹੋਵੇ ਤਾਂ ਮੈਂ ਤੁਹਾਡੇ ਕੋਲ ਹੀ ਬੈਠੇ ਨਾ ਤੁਸੀਂ ਵੀ ਸਵਾਲ ਪੁੱਛ ਹੀ ਸਕਦੇ ਹੋ ਗੱਡੀ ਸਾਹਿਬ ਆਪ ਕੇ ਕਹਨੇ ਵੀ ਇਹ ਕੀਤਾ ਥਾ ਆਪ ਨੇ ਬੋਲਾ ਥਾ ਕਿ ਅਭੀ ਇਹ ਕੀਤਾ ਹੈ ਨਹੀਂ ਹੋ ਰਿਹਾ ਤਾਂ ਬਤਾਈਏ ਕੀ ਕਰਨਾ ਕੋਈ ਮੈਂ ਨਸੀ ਥੋੜੀ ਆਣਾ ਰਾਤ ਰਾਤ ਮੈਂ ਇੱਥੇ ਕਿ ਆਣਾ ਨਾ ਤੁਹਾਡੇ ਕੋਲ ਕਿ ਆਣਾ ਰੋਜ਼ ਹੀ ਆਣਾ ਹੁਣ ਤੇ ਮੇਰੇ ਉੱਪਰ ਯਕੀਨ ਕਰੋ ਇਹਦੇ ਚਰਚਾ ਚ ਇੱਕ ਅੱਧੇ ਦਿਨ ਚ ਅਸੀਂ ਇੱਕ ਵਾਰੀ ਡਿਸਕਸ਼ਨ ਦੁਬਾਰਾ ਬੈਠਨੇ ਆ ਕਿੱਥੇ ਕੇ ਬੈਠ ਕੇ ਮੈਂ ਵੀ ਆ ਗਿਆ ਐਸਐਸਪੀ ਸਾਹਿਬ ਵੀ ਆ ਗਏ ਮੇਰੇ ਕੋਲ ਉੱਪਰ ਵਾਲੇ ਅਫਸਰ ਵੀ ਆਣਗੇ ਫਿਰ ਉਸੇ ਅੱਗੇ ਲਈਏ ਚੱਲਨੇ ਆ ਅਗਰ ਮੈਂ ਵੀ ਅੜੇ ਰਹੂੰਗਾ ਤੂੰ ਵੀ ਅੜੇ ਰਹੋਗੇ ਤਾਂ ਫਿਰ ਤਰਾਕ ਤਾਂ ਹੋਗਾ ਹੀ ਹੋਗਾ ਅੜਨੇ ਵਾਲੇ ਆਣੇ ਆਸਰ ਕੋਈ ਨਹੀਂ ਹੈ ਅਗਰ ਜਿੰਜਾ ਵਿਆਹ ਹੋਣਾ ਕੁੜੀ ਤੇ ਮੁੰਡਾ ਜਿਹੜੇ ਵਿਆਹ ਕਰਦੇ ਨੇ ਲੜਦੇ ਵੀ ਆਣ ਝਗੜਦੇ ਵੀ ਆਣ ਲੇਕਿਨ ਆਪਣਾ ਜੀਵਨ ਅੱਛੇ ਤਰੀਕੇ ਕਰਨੇ ਬਤੀਤ ਕਰਨੇ ਬਾਅਦ ਬਾਅਦ ਰੋਟੀ ਇਕੱਠੇ ਖਾਂਦੇ ਆ ਤੇ ਸਾਰੇ ਨਹੀਂ ਤਲਾਕ ਨਹੀਂ ਨਾ ਹੁੰਦੇ ਨਾ ਮੈਂ ਉਹ ਜਾਜੀ ਨਹੀਂ ਆ ਜਿੰਨੇ ਤਲਾਕ ਹੁੰਦੇ ਨਾ ਮੇਰਾ ਇਹ ਹੋਇਆ ਕਿ ਸਾਰੇ ਮਿਲੀਏ ਮਾਤਾ ਦੀ ਮਿਹਰ ਹੈ ਮਾਤਾ ਨੇ ਤੁਹਾਨੂੰ ਚੁਣਿਆ ਦਾ ਮੈਂ ਨਹੀਂ ਚਾਹੁੰਦਾ ਕਿ ਪੂਰੇ ਦੇਸ਼ 'ਚ ਇਹ ਇਹ ਵਿਊ ਸਾਡੀ ਤਰਫ ਤੋਂ ਜਾਏ ਕਿ ਭਈ ਕਟਰੇ ਵਾਲੇ ਰਿਆਸੀ ਵਾਲੇ ਐਸੇ ਨਹੀਂ ਆ ਵੈਸੇ ਜਿਹੜਾ ਆਏ ਜੇ ਕਰਾ ਲਈਏ ਜਾਏ ਪ੍ਰਸ਼ਾਦ ਲਈਏ ਜਾਏ ਦੁਆ ਕਰੀਏ ਜਾਏ ਤਾਂ ਆਖੀਏ ਜਾਏ ਕਿ ਭਈ ਮੈਂ ਦੁਬਾਰਾ ਆਣਾ ਤੇ 500 ਲੋਕ ਹੋਰ ਭੇਜ ਦੇ ਤੇ ਮੇਂ ਉਮੀਦ ਹੈ ਤੁਸੀਂ ਮੇਰੀ ਗੱਲ ਮੰਨਨਗੇ ਤੁਸੀਂ ਮੇਰੇ ਉੱਪਰ ਯਕੀਨ ਕਰਕੇ ਅਸੀਂ ਜਿਹੜੀ ਚੀਜ਼ ਐ ਕੱਲ ਹੀ ਤੁਹਾਡੀ ਜਿਹੜੀ ਨੇਗੋਸ਼ੀਏਸ਼ਨ ਦਾ ਨੈਕਸਟ ਸਟੈਪ ਵੀ ਵਿਲ ਸਟਾਰਟ ਠੀਕ ਹੈ ਜੀ ਕੰਮ ਬੰਦ ਲਾ ਕੰਮ ਆਂਦਾ ਜੀ ਕੰਮ ਆਂਦਾ ਕਮੇਟੀ ਸਰ ਜੀ ਬਹੁਤ ਬਹੁਤ ਜੀ ਜੀ ਸਾਰੇ ਜੈ ਮਾਤਾ ਦੀ ਸਾਰੀ ਕਮੇਟੀ ਸਾਰੀ ਉੱਪਰ ਆਸ਼ਰਮ ਬੋਗ ਉੱਤੇ ਜਾਈਏ ਡਿਸਾਈਡ ਕਰਕੇ ਅਸੀਂ ਕਿ ਡੀਸੀ ਸਾਹਿਬ ਨੇ ਜਿਹੜੀ ਅਸੀਂ ਸਲਾਹ ਦਿੱਤੀ ਹੈ ਜਾਂ ਡੀਸੀ ਸਾਹਿਬ ਨੇ ਜਿਉ ਅਸੀਂ ਸੁਵਾਸਨ ਦਿੱਤਾ ਹੈ ਉਸ ਸੁਵਾਸਨ ਨੂੰ ਕੀ ਕਰਨਾ ਹੈ ਅਸੀਂ ਉੱਤੇ ਪੁਰਾਣਾ ਦਰੂੜ ਆਪਣੀ ਜਗ੍ਹਾ ਲਈਏ ਅਤੇ ਫੈਸਲਾ ਕਰਕੇ ਇਹਦਾ ਇਥੇ ਅਸੀਂ ਮੁੱਕ ਕੇ ਕੋਈ ਫੈਸਲਾ ਨਹੀਂ ਕਰਕੇ ਜੈ ਮਾਤਾ ਦੀ